ਇਸ ਧੀ ਨੇ ਪੂਰੇ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਦਿਲ ਜਿੱਤ ਲਿਆ। ਯਾਰ, ਜਦੋਂ ਆਪਣੀਆਂ ਬੱਚੀਆਂ, ਆਪਣੀਆਂ ਧੀਆਂ ਪੜ੍ਹ ਲਿਖ ਕੇ ਆਪਦੇ ਪੰਜਾਬ ਦੇ ਇਤਿਹਾਸ ਦੀਆਂ ਗੱਲ ਕਰਦੀਆਂ ਨਾ, ਤਾਂ ਪਤਾ ਲੱਗਦਾ ਕਿ ਆਪ ਦੀ ਨਵੀਂ ਜਨਰੇਸ਼ਨ, ਨਵੀਂ ਪੀੜ੍ਹੀ ਹੈ, ਜੇ ਇਹਨੂੰ ਪੜ੍ਹਾ ਲਿਖ ਦਿੱਤਾ ਜਾਵੇ ਤਾਂ ਕੀ ਕੁਛ ਕਰ ਸਕਦੇ ਨੇ ਬੱਚੇ। ਆਹ ਦੇਖ ਲਓ, ਹਲੇ ਕਿੰਨੀ ਛੋਟੀ ਉਮਰ ਦੀ ਇਹ ਬੱਚੀ ਹੈ, ਤਾਂ ਪੰਜਾਬ ਦੀ ਯੂਨੀਵਰਸਿਟੀ ਦੇ ਵਾਸਤੇ, ਯਾਨੀ ਕਿ ਆਪਦੇ ਪੰਜਾਬ ਦੇ ਇਤਿਹਾਸ ਦੇ ਵਾਸਤੇ ਕਿਸ ਤਰ੍ਹਾਂ ਲੜਦੀ ਪਈ ਹੈ ਪੂਰੀ ਦੁਨੀਆ ਦੇ ਨਾਲ। ਤਾਂ ਆਹ ਬੱਚੇ ਦੀਆਂ ਦੋ ਵੀਡੀਓ ਜ਼ਰੂਰ ਜ਼ਰੂਰ ਦੇਖ ਕੇ ਜਾਈਓ, ਤੁਹਾਨੂੰ ਪਤਾ ਲੱਗ ਜਾਊਗਾ ਜੇ ਆਪਣੇ ਬੱਚੇ ਪੜ੍ਹੇ ਲਿਖੇ ਹੋਣਗੇ ਨਾ, ਤਾਂ ਆਪਾਂ ਦੁਨੀਆ ਦੇ ਵਿੱਚ ਕੁਛ ਵੀ ਕਰ ਸਕਦੇ ਹਾਂ, ਕਿਤੇ ਵੀ ਜਾ ਕੇ ਕੁਛ ਵੀ ਜਿੱਤ ਸਕਦੇ ਹਾਂ। ਆਹ ਵੀਡੀਓ ਦੇਖੋ ਬੱਚੇ ਦੀਆਂ, ਕਿਸ ਤਰ੍ਹਾਂ ਪੰਜਾਬ ਦੇ ਲਈ, ਆਪ ਦੀ ਯੂਨੀਵਰਸਿਟੀ ਦੇ ਲਈ।
ਫਿਰ ਵੀ ਭੇਜਣਾ ਹੈ, ਫਿਰ ਵੀ ਭੇਜਣਾ ਹੈ। भेजेंगे, बिल्कुल भेजेंगे। ਭੇਜੋ। ਲੇਕਿਨ ਇਹ ਬਾਂਹ ਛੱਡ, ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈ। ਕੀ ਹਿਸਾਬ ਲਾ? ਬਾਂਹ ਛੱਡ।
ਮਤਲਬ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਇਹ ਪੰਜਾਬ ਦੀ ਹੈ ਤੇ ਇਹ ਸਾਨੂੰ ਇੱਥੇ ਮਤਲਬ ਪੜ੍ਹਨ ਲਈ ਰੋਕ ਰਹੇ ਇੱਕ ਤਰ੍ਹਾਂ ਵੀ ਇਹ ਜੇ ਅੱਗੇ ਹੋਰ ਪੜ੍ਹ ਗਏ ਤਾਂ ਇਹਨਾਂ ਨੂੰ ਹੋਰ ਆਪਣੇ ਬਾਰੇ ਪਤਾ ਲੱਗਣਾ, ਆਪਣੇ ਹੱਕ ਇਹਨਾਂ ਨੂੰ ਲੈਣ ਲੈਣੇ ਪਤਾ ਲੱਗ ਜਾਣੇ ਕਿ ਇਹਨਾਂ ਨੇ ਆਪਣੇ ਹੱਕ ਕਿਵੇਂ ਲੈਣੇ। ਤੇ ਇਸ ਕਰ ਇਸ ਕਰਕੇ ਸਾਡੀ ਜਿਹੜੀ ਸਰਕਾਰ ਹੈ, ਮਤਲਬ ਬਹੁਤ ਭੈੜੀ ਸਰਕਾਰ ਹੈ ਕਿ ਜਿਹੜੀ ਮਤਲਬ ਪੰਜਾਬ ਦੇ ਨਾਲ ਹੀ ਨਹੀਂ ਖੜੀ।
ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ ਦੱਸੋ ਕਿ ਪੜ੍ਹਾਈ ਦੇ ਵਿੱਚ ਕਿੰਨੀ ਤਾਕਤ ਹੁੰਦੀ ਹੈ ਕਿਸੇ ਦੀ।
ਪੰਜਾਬ ਦੀ ਸਰਕਾਰ ਹੀ ਇੱਕ ਪੰਜਾਬ ਦੇ ਨਾਲ ਹੀ ਨਹੀਂ ਖੜ ਰਹੀ, ਉਹ ਵੀ ਕੇਂਦਰ ਸਰਕਾਰ ਦੇ ਨਾਲ ਹੀ ਖੜੀ।
ਮਤਲਬ ਕਿ
ਜਿੱਥੇ ਸਾਡਾ ਪੰਜਾਬ ਖੋਹਣ ਦੀ ਜੁਰਤ ਕਰੂੰਗੇ, ਉੱਥੇ ਅਸੀਂ ਇਹਨਾਂ ਨੂੰ ਖੜੇ ਮਿਲੂਗੇ।
ਅੱਛਾ, ਤੁਸੀਂ ਉੱਥੇ ਖੜੇ ਮਿਲੋਗੇ।
ਮੈਂ ਮੋਢੇ ਦੇ ਨਾਲ ਮੋਢਾ ਲਾ ਕੇ ਆਪਣੇ ਪੰਜਾਬ ਦੇ ਨਾਲ ਖੜਾਂ।